ਝਲਕ ਇੱਧਰੋਂ ਕੀ ਚੀਜ਼ ਨਿਕਲੂਗੀ, ਵੇਟ ਕਰੋ ਥੋੜਾ ਜਿਹਾ ਟਾਈਮ।
ਰੈਡੀ? ਆਤੀ ਬਸ ਉਹਨੇ ਉਹ ਗੱਲ ਬੋਲਦੀ ਬਾਈ, ਬੋਲਤੀ। ਹੁਣ ਨਾ ਜੱਸ ਕੋਲ ਦੀ ਡੱਪ ਜੀ, ਠੀਕ ਹੈ? ਉਹ ਕੋਲ ਦੀ ਡੱਪੂ ਆ ਜੀ, ਤੁਹਾਡੇ ਉਰੋਂ ਦੀ ਰਿਐਕਸ਼ਨ ਹੋਣਗੇ।
ਹੱਥ ਹੱਥ ਆ ਗਿਆ ਰੇ ਹੈ ਜੱਸ।
ਚੱਪਾ ਚੱਪਾ ਰੈਡੀ ਓ ਯਾਰ।
ਪਤਾ ਨਹੀਂ ਯਾਰ, ਪਤਾ ਨੀ ਲੱਡੂ ਜਿਹਾ ਕਰਕੇ ਆ ਗਿਆ।
ਆਇਆ ਕਸੇ ਵੀ ਕਸੇ ਵੀ।
ਸੇਬੀ। ਇੱਧਰ ਆ ਜਾਓ ਯਾਰ ਜੇ ਉਧਰ।
ਲੈ ਬੱਦਲ ਚੜ ਕੇ ਆ ਗਿਆ, ਆ ਗਈਆਂ ਕਣੀਆਂ, ਨੀ ਤੈਨੂੰ ਔਸਮ ਔਸਮ ਜਾਪਦਾ ਕਿ ਮੇਰੀ ਕਾਕਾ ਜਾਨ ਤੇ ਬਣੀਆਂ।
ਦੁਬਾਰਾ ਪਿੱਛੇ ਪਿੱਛੇ, ਠੀਕ ਹੈ? ਹੁਣ ਐ ਆਉਂਗਾ ਤੇਰੇ ਮੂੰਹ ਕੋਲ ਤੇਰੇ ਵੀ ਜੱਟ ਰਾ, ਬਸ ਇਹਦੇ ਉੱਤੇ ਗਾਣਾ ਲਾ ਦਾਂਗੇ ਪੁਰਾਣਾ ਜਿਹਾ।
ਉਹ ਲਾਵਾਂਗੇ ਤੇਰੇ ਮਹਿੰਦੀ ਰੰਗੇ ਪੱਗ ਦੇ ਪਤਾ ਨਹੀਂ, ਬਹੁਤ ਸੋਹਣਾ ਉਹ। ਤੇ ਇਹ ਤਾਂ ਜਿਹੜੀ ਇਹਦੀ ਰੀਲ ਦਾ ਟੋਟਾ ਮਗਰੋਂ ਹੋਊਗਾ, ਆਪਾਂ ਕੱਪੜੇ ਚੇਂਜ ਕਰਕੇ ਬਣਾਵਾਂਗੇ, ਯਾਦ ਰੱਖੀ। ਹੁਣ ਉਹ ਬਣਾ ਦਿੰਦੇ ਆ।
ਹੁਣ ਬਾਈ ਮੈਨੂੰ ਅੱਗੇ ਦੱਸ।
ਹੁਣ ਉਹ ਬਣਾ ਦੇ ਉਹਦੇ ਵਾਲੀ।
ਇਹਦੇ ਵਿੱਚ ਹੀ ਹੈ।
ਹਾਂ, ਇਹ ਤਿੰਨ ਬਣਾ ਦਿੰਦੇ ਕਪੂਰ
ਨਹੀਂ, ਇਹਦੇ ਨਹੀਂ, ਇਹਦੇ ਵਿੱਚ ਹੀ ਹੈ।
ਨਾ, ਇਹ ਤਾਂ ਬਾਅਦ ਚੋਂ ਸੋਚੂਗਾ, ਜਿਵੇਂ ਆਹ ਹੋ ਗਿਆ। ਹਾਂ, ਇੱਕ ਇੱਕ ਨਾ ਤਾਂ ਪੋਜ ਖਿੱਚਣਾ ਹੋਰ ਖਿੱਚ
ਵੀ ਪੋਜ।
ਸ਼ੂਟਿੰਗ ਚੱਲਦੀ ਹੋਈਗਾ ਪੁਰਾਣੇ ਵਿਆਹ ਵਾਲੀ ਹੈ।
ਦੇ।
ਨਾ ਨਾ, ਲੈ ਹੁਣ ਆਪਾਂ ਅਗਲੀ ਬਣਾ।
ਇੱਕ ਨਾ ਤਾਂ ਪੋਜ ਹੋਰ ਖਿੱਚਣਾ, ਹੋਰ ਖਿੱਚਦੇ ਮਨਪ੍ਰੀਤ।
ਠੀਕ ਹੈ, ਠੀਕ ਹੈ। ਰੈਡੀ।
ਹੂੰ।
ਸ਼ੂਟ ਚ ਉਹ ਕਾਕਾ ਜੀ, ਉਹ ਜਿਹੜਾ ਨਵਾਂ ਆਪਾਂ ਨੇ ਕ੍ਰੀਏਟ ਕੀਤਾ ਉਹਦੇ ਤੇ ਪਊਗਾ ਇਹ।
ਓਏ ਨਵੇਂ ਜਾਂ ਬੁਲਾਓ ਨਾ ਡੇ। ਉਹ ਤੇ ਪਾਏਗਾ।
ਉਹ ਦੂਜਾ ਊਂ ਡੇਗਾਂਗੇ ਤਾਂ।
ਬਸ।
ਐਨੇ ਤੈਨੂੰ ਕਿੰਨੇ ਕੁ ਜਾਣਾ?
ਇਧਰ ਬਾਈ ਸ਼ੂਟ ਚੱਲ ਰਿਹਾ ਤੇ ਕਿ ਜੱਸ ਹੋਰ ਪਹੁੰਚੇ ਹੋਏ ਨੇ
ਉਹ ਫਿਰ ਐਸਾ ਬੰਦੇ ਇੱਕ ਨਵਾਂ ਚੈਨਲ ਲਿਆ, ਵੀਡੀਓ ਸ਼ਾਰਟ ਵੀਡੀਓ
ਹਾਂ,
ਤੇ ਜੱਗੀ ਹੋਰ। ਜੱਗੀ ਕਿਹੜਾ
ਬਣਾਉਣ ਵਾਸਤੇ, ਉਹ ਤੇ ਬਲੌਗ ਥੋੜੀ ਪਾਉਣਾ ਹੈਗਾ, ਤੇ ਉਹਤੇ ਬਲੌਗ ਪਾ ਲੇਗਾ
ਇਹ ਬੰਦਾ ਵਿੱਚੋਂ ਵਿੱਚ ਜੈਲਸ ਹੁੰਦਾ ਹੈਗਾ।
ਨਾ ਨਾ,
ਅੱਬਾ ਓਏ ਓਏ,
ਫਿਰ ਉਹ ਕਹਿ ਰਿਹਾ।
ਬਈ ਮੌਸਮ ਵੀ ਘੈਂਟ ਅੱਜ ਪੂਰਾ।
ਲੈ ਜੀ।
ਕੀ ਲੈ ਕੇ ਆਣਾ?
ਰੱਖੜੀ ਜੇ ਫੜ ਲਈ ਇੱਕ
ਫੜ ਲਿਆਵਾਂਗੇ ਅਸੀਂ।
ਮਣੀ।
ਤੇ ਕੋਈ ਨਾ ਲੈ ਆ ਇੱਕ ਦੋ ਉਹ ਲੱਡੂ ਜੇ ਫੜ ਲਈ, ਅੱਧੀ ਦੂਰੇ ਹੋਣੀ ਹਲਦੀ ਦਾ
ਹੈ ਮਣੀ ਆ ਜੀਬਾਂ ਹੀ ਕਦੋਂ ਮਾਰੀ ਯਾਰ? ਬਰਫੀ ਨਹੀਂ ਹੈਗੀ ਮਣੀ ਵਾਲੇ ਨੂਰੇ।
ਗਰਮੀ ਬਹੁਤ ਹੈ ਨਾ, ਇੱਧਰ ਆ ਜਾ।
ਹੂੰ। ਅੱਗ ਬਹੁਤ ਹੈ ਜਿਹਨੂੰ ਮੇਜਰ ਫਾਇਰ ਕਰਨਗੇ ਨੇ।
ਇੱਕ ਲੱਡੂ ਪਤਾ ਯਾਰ, ਮਾਸੀ ਮਾਰੀ ਹਾਂ।
ਮੇਜਰ ਫਾਇਰ ਸ਼ੂਟ
ਪਤਾ ਨਹੀਂ।
ਇੱਕ ਤਾਂ ਮਾੜਾ ਹੁੰਦਾ ਜੋੜਾ ਲਿਆ ਕਰਦੇ ਨੇ ਉਹਨਾਂ ਘਰੇ ਦੋ ਲੱਡੂ ਫੜ ਲਈ।
ਗਰਮੀ 'ਚ ਚੱਲ ਰਿਹਾ ਆਪਣਾ ਅੱਜ।
ਫੜ ਲਿਆ।
ਪੱਗ ਦੇਖ ਬੰਦੇ ਦੀ, ਪੱਗ ਦੇਖੋ ਯਾਰ ਤੁਸੀਂ, ਹਨਾ? ਠੀਕ ਹੈ, ਠੀਕ, ਓਕੇ। ਕਿਸ ਤਰ੍ਹਾਂ ਹੈ?
ਆ ਜਾਂਦੇ ਉਹ ਬਣਾਈਏ, ਇਹਨੇ ਉਹ ਬਣਾ ਲੈਣੇ ਆ ਵੀ ਬੈਗ ਨੂੰ ਵੇਲੇ ਦਾ ਮੈਂ ਉਹ ਕਰਦਾ ਸੀ
ਠੀਕ ਹੈ। ਹਾਂ ਹਾਂ, ਉਹ ਕੱਢ ਦਿੰਦੇ ਆ।
ਚੱਲ ਸੇਬੀ।
ਬੈਠਿਆ ਹੋਵੇ ਘਰੇ ਬਾਹਰ, ਇਹਨੇ ਆਪਾਂ ਥੱਲੇ ਕੱਢ ਲੈਣਾ।
ਕਿੰਨੇ ਕਾਲੀ ਲੈ ਕੇ ਆਣੀ ਆ?
ਗਰਮੀ ਹੀ ਗਰਮੀ ਹੈ ਯਾਰ।
ਉਹਨੂੰ ਟਾਈਮ ਲਾ ਸਕਦਾ
ਛੋਟੀ ਤੋਂ ਆ ਕੇ ਜਿਵੇਂ ਟੈਨਸ਼ਨ ਚ ਵੀ ਆ ਕੇ ਖੜ ਗਏ, ਇਹ ਸੁਣਦੇ ਹੋ, ਆਪਣੇ ਘਰੇ ਸੱਪ ਹੈ, ਛੇਤੀ ਆਓ।
ਹੂੰ।
ਇੰਨੀ ਕੁ ਗੱਲ ਕਰਨੀ ਹੈ ਤੁਸੀਂ, ਸ਼ਾਰਟ ਚ ਕਰਨੀ ਆਪਾਂ ਨੇ ਮਾੜੀ ਜੀ।
ਇਧਰੋਂ ਮੈਂ ਇਧਰੋਂ।
ਹਾਂ ਬਸ ਨਾ ਆ ਕੇ ਖੜ ਜਾਓ ਜੀ ਬਸ ਇੱਥੇ ਫਰੇਮ ਚ। ਰੈਡੀ, ਐਕਸ਼ਨ ਜੀ।
ਸੁਣਦੇ ਹੋ? ਆਪਣੇ ਘਰੇ ਸੱਪ ਆ, ਸੱਪ।
ਕਹਿੰਦੇ ਗਰਮੀ ਦੇ ਵਿੱਚ ਸ਼ੂਟ ਚੱਲਦਾ ਪਿਆ ਬਈ ਅੱਜ ਜੱਸ ਹੋਰਾਂ ਦਾ, ਤੇ ਇੱਧਰ ਆਪਣੇ ਪ੍ਰੋਡਿਊਸਰ ਸਾਹਿਬ ਮਨੀ ਸਿੰਘ। ਗਰਮੀ ਦੇ ਵਿੱਚ ਸ਼ੂਟ।
ਰੈਡੀ ਜੀ, ਐਕਸ਼ਨ ਜੀ।
ਐਕਸ਼ਨ।
ਕੱਟ।
ਤੇ ਸ਼ੂਟ ਚੱਲ ਰਿਹਾ ਆਪਣਾ, ਰੀਲਾਂ ਬਣਾਉਣ ਲੱਗ ਰਹੇ ਇੰਸਟਾਗ੍ਰਾਮ ਵਾਲੀਆਂ ਆਪਾਂ ਹਨਾ। ਤੇ ਜੱਸ ਪਹੁੰਚੇ ਨੇ ਸੰਗਤਪੁਰੇ ਤੋਂ।
ਹੁਣ ਨਾ ਜੱਸ ਕੋਲ ਦੀ ਡੱਪ ਜੀ, ਠੀਕ ਹੈ? ਉਹ ਕੋਲ ਦੀ ਡੱਪੂ ਆ ਜੀ, ਤੁਹਾਡੇ ਉਰੋਂ ਦੀ ਰਿਐਕਸ਼ਨ ਹੋਣਗੇ। ਹੁਣ ਉਦੋਂ ਬਾਅਦ ਆਪਾਂ ਜਦੋਂ ਲੰਘ ਗਿਆ, ਜਦ ਐ ਲੰਘ ਗਿਆ
ਠੀਕ ਹੈ ਜੀ। ਉਹਦੇ ਬਾਅਦ ਡਾਇਲੌਗ।
ਉਹ ਤੁਹਾਨੂੰ ਸਮਾਨ ਲੈਣ ਭੇਜੇ ਤੇ ਉਹ ਕਿੱਥੇ ਗਏ ਤੇ?
ਯਾਰ, ਖੜ ਜਾਓ ਯਾਰ। ਯਾਰ ਜਦੋਂ ਐਂ ਲੰਘ ਗਿਆ, ਲੰਘ ਗਿਆ, ਕਿੱਥੇ ਪਿੱਛੇ ਦੇਖਿਆ ਆ ਜਿਹੜੀ ਜੱਸ ਉਹ ਗੱਲਾਂ ਦੱਸ ਦੇ ਲੈਣ ਗਿਆ, ਕਿੰਨੀ ਫਿਕਰ ਕਰਦਾ ਮੇਰੀ ਸਾਰੀਆਂ ਗੱਲਾਂ।
ਕਿੰਨੀ ਫਿਕਰ ਕਰਦਾ ਮੇਰੀ।
ਉਹ ਤਾਂ ਜਦੋਂ
ਇਸੇ ਚ ਹੈ ਜੀ, ਜਾਂ ਲੰਘ ਗਿਆ।
ਠੀਕ ਹੈ, ਇਸੇ ਚ ਹੀ ਹੈ।
ਇਹ ਮੈਂ ਆਪੇ ਕਰ ਦੂੰ ਮਿਕਸ ਐਂਡ ਮਾਸਟਰ। ਜਦ ਇਹ ਐ ਲੰਘ ਗਿਆ ਕੋਲ ਦੀ,
ਹਾਂਜੀ।
ਕਰੇ ਵੀ ਧਿਆਨ ਕਰਦੇ ਆ
ਤੁਹਾਨੂੰ ਪਿੱਛੇ ਗਰਦਨ ਘਮਾਈ, ਐ ਗਰਦਨ ਘਮਾਈ, ਗਰਦਨ ਘਮਾ ਕੇ ਸਾਰੀਆਂ ਗੱਲਾਂ ਬੋਲ ਦਿਓ ਜਿੰਨੀਆਂ ਹੈਗੀਆਂ ਨੇ, ਉਹ ਆਪਾਂ ਐਡਜਸਟਮੈਂਟ ਕਰ ਲਾਂਗੇ।
ਵੀ ਕਿੰਨੀ ਫਿਕਰ ਕਰਦਾ ਮੇਰੀ।
ਕਿੰਨੀ ਫਿਕਰ ਕਰਦਾ ਮੇਰੀ ਵੀ ਡਾਂਗ ਲੈਣ ਗਏ ਆ ਹਨਾ।
ਆਂਗ ਲੈਣਾ
ਇੱਥੇ ਆ ਜਾ ਜੱਸ, ਐਡੀ ਦੂਰ ਕਿਉਂ ਜਾਣੇ? ਉਰੀ ਆ ਜਾ, ਉਰੀ ਆ ਜਾ, ਇੱਥੇ ਤੁਰ ਪਈ, ਐਡਾ ਟਾਈਮ ਨਾ ਲਾਇਆ ਕਰੋ। ਇੱਥੇ ਇੱਥੇ ਇੱਥੋਂ ਆ ਜਾ, ਹੋਰ ਅੱਗੇ ਆ ਜਾ।
ਬੈਂਡ ਵੱਜਦਾ ਬੈਣ ਘਰ ਨੂੰ ਪਹਿਲਾਂ ਇਸੇ ਨੂੰ ਨਾ ਚੱਕ ਲਈ ਰੇ ਬੜਾ ਲਹੂ ਪਿਆ ਨੇ ਡਾਇਰੈਕਟਰ ਗੱਡਾ
ਰੈਡੀ? ਰੈਡੀ, ਚੁੱਪ, ਐਕਸ਼ਨ।
ਕਿੱਧਰ ਜਾਂਦੇ ਹੋ? ਨਹੀਂ।
ਉਹ ਸੀਗਾ।
ਆਤੀ ਬਸ ਉਹਨੇ ਉਹ ਗੱਲ ਬੋਲ ਦਿਓ, ਬੋਲਦੀ ਬਾਈ, ਬੋਲਤੀ ਬੋਲਤੇ ਝੂਟਾ ਜਿਹਾ ਮਾਰਦੇ ਬਸ, ਹਨਾ?
ਠੀਕ ਹੈ ਜੀ।
ਇੰਨਾ ਹੀ ਹੈ। ਤੁਸੀਂ ਬਸ ਪਿੱਛੇ ਆ ਜਾਓ।
ਹਾਂਜੀ।
ਰੈਡੀ?
ਨਾ ਨਾ, ਇੱਥੇ ਹੀ ਕੱਢ ਲਓ ਜੀ, ਇੱਥੇ ਹੀ ਕੱਢ ਲਓ, ਕੁਛ ਨਹੀਂ।
ਇੱਥੇ ਇੱਥੇ ਬਾਹਰ ਆ ਜਾਓ, ਬਾਹਰ ਆ, ਖੜੇ ਹੋ ਬਸ, ਖੜੇ ਹੋ, ਖੜੇ ਹੋ, ਇੱਥੇ ਖੜ ਜਾਓ, ਇੱਥੇ ਖੜ ਜਾਓ, ਗਲੀਆਂ 'ਚ ਖੜ ਜਾਓ ਜੀ, ਬਾਹਰ ਹੈ ਨਾ ਗਲੀ ਬਸ।
ਮੈਂ ਇੱਥੇ ਖੜਾ ਜੀ।
ਠੀਕ ਹੈ।
ਰੈਡੀ? ਹਾਂਜੀ ਹਾਂਜੀ, ਰੈਡੀ, ਐਕਸ਼ਨ।
ਕਿੱਧਰ ਜਾਂਦੇ ਹੋ? ਡਾਂਗ ਤਾਂ ਆ ਸੀ। ਹੈ।
ਹਾਂ ਨਾ
ਆਪ ਹੀ ਲੈ ਕੇ ਨਾ ਉਸੀ ਨੇ
ਓਏ, ਇਹਦੇ ਤੇ ਜੱਚੀ ਨਹੀਂ
ਬਈ, ਕੁਛ ਨਹੀਂ ਹੋਰ
ਕੁਛ ਨਹੀਂ
ਯਾਰ ਇਹ।
ਤਾਂ।
ਖਾਧਾ। ਇਹ ਸ਼ੂਟ ਦੇਖਣ ਆਏ ਹੋਏ ਨੇ ਬੰਦੇ, ਇਹ ਕੁਛ ਨਹੀਂ ਖਾਣ ਪੀਣ ਨੂੰ ਮਿਲਿਆ ਇਹਨਾਂ ਨੂੰ।
ਇਹ ਆਹ ਇੱਕ ਲੱਡੂ ਪਿਆ ਸਾਡੇ ਵਾਸਤੇ।
ਰੈਡੀ
ਅਸੀਂ ਸਟੋਰੀ ਬਣਾ ਰਹੇ ਹਾਂ ਤਾਂ ਰੀਲ ਬਣਾ ਰਹੇ ਹਾਂ ਅਸੀਂ।
ਨਾ ਬਈ, ਭੰਡਾਰਾ ਚੱਲ ਰਿਹਾ, ਭੰਡਾਰਾ ਖਾ ਕੇ ਆਵਾਂਗੇ।
2 ਮਿੰਟ ਰੁਕ ਜਾਓ ਯਾਰ।
ਤੁਸੀਂ ਉੱਤੇ ਚਲੋ, ਰੌਲਾ ਪਾਈ ਜਾਂਦੇ ਹੋ। ਜਾਓ, ਥੋੜਾ ਨਰਵਸ ਫੀਲ ਵੀ ਹੋ ਜਾਂਦਾ ਕਈ ਵਾਰੀ। ਜੱਗੀ ਮਨ ਮੇਰੀ ਜਾਨ, ਉੱਪਰ ਚਲੋ, ਆ ਗਿਆ ਮੈਂ। ਚਲੋ ਜੀ।
ਰੈਡੀ, ਐਕਸ਼ਨ।
ਗੱਲ ਨੀ ਸੁਣਦੇ। ਮੇਰਾ ਨਾ ਭਾਈ ਆਉਣ ਵਾਲਾ ਗਾ, ਆਹ ਫੜੋ ਪੈਸੇ ਤੇ ਵਧੀਆ ਜੀ।
ਫਿਰ ਠੀਕ ਹੈ।
ਛੇਤੀ ਆ ਜਿਓ।
ਚੱਲ ਬਾਈ ਜੀ, ਮੂੰਹ ਦਾ ਨਾ ਡਿਲੀਟ ਕਰ ਦੇ ਬਸ। ਚੱਲ ਇੱਥੇ ਚੱਕ ਲੈ, ਚੱਲ ਬਾਈ।
ਮੂੰਹ ਮਾ ਸਾਫ ਕਰ ਲਿਓ ਜੱਸ। ਹੋਰ
ਡਾਇਰੈਕਟਰ ਪਰ ਬੈੜਾ ਬਹੁਤ ਹੈ, ਮੂੰਹ ਵੀ ਨਹੀਂ ਸਾਫ਼ ਕਰਨ ਦਿੰਦਾ।
ਮੈਂ ਕਰ ਲਿਆ, ਕਰ ਲਿਆ ਯਾਰ,
ਬੈਠ ਕੇ ਦੇਖਣ ਲੱਗ ਰਹੇ ਨੇ ਸਾਰੇ।
1 x।
ਬਸ ਨੈਕਸਟ ਰੱਖੀ। ਰੈਡੀ?
ਹੂੰ।
ਐਕਸ਼ਨ।
ਚੱਲ ਤੇਰੀ ਨਾ ਕਮੇਰੀ 150 ਕਰ ਦੇ। ਠੀਕ।
ਇੱਧਰ ਜੱਸ ਸਕ੍ਰਿਪਟ ਦੇਖਣ ਲੱਗ ਰਿਹਾ ਰੀਲ ਦੀ। ਇੰਨੀਆਂ ਲਿਖ ਰਹੀਆਂ ਨੇ ਓਏ, ਕਾਪੀ ਭਰੀ ਫਿਰਦਾ।
ਬਹੁਤ ਐ, ਤਿੰਨ ਚਾਰ ਕਾਪੀਆਂ ਉੱਧਰ ਪੜੀਆਂ।
ਅੱਛਾ।
ਕੰਮ ਤਾਂ ਬਹੁਤ ਪੜਿਆ, ਕਿਸਮਤ ਨਹੀਂ ਸਾਥ ਦਿੰਦੀ ਕਈ ਵਾਰੀ।
ਹੂੰ ਹੂੰ।
ਮਣੀ ਚੁੱਪ ਨਹੀਂ ਸਾਥ ਦਿੰਦਾ।
ਨਾ ਮਣੀ ਸਾਥ ਦਿੰਦਾ ਯਾਰ।
ਹਾਂ, ਕਹਿੰਦਾ
ਬੋਲ।
ਕੁਛ ਨਹੀਂ।
ਨਾ ਬੋਲਣਾ ਨਹੀਂ ਕੁਝ। ਪਾਣੀ ਬ੍ਰੇਕ ਹੋ ਗਿਆ ਹੈ।
ਟੁੱਟਿਆ ਨੀ ਨਾਲ ਸੋਹਣੀਏ ਨੀ।
ਪੀ ਪੀਓ।
ਲਓ ਜੀ।
ਇਹਦਾ ਗਲਾਸ ਇੱਕੇ ਲਿਆ ਜਾ ਕੇ।
ਇੱਕੇ ਉਹਦੇ ਕੋਲੇ ਇਕੱਲਾ ਤਾਂ ਜਾਣਾ ਉਹ।
ਖੜੇ ਬੰਦੇ ਜਦੋਂ ਰਿਸ਼ਤਾ ਕਰਾ ਦੋ ਵਿਚਾਰੇ ਨੂੰ ਨਾ ਵੀ ਮਿਹਣੇ ਮਾਰੀ ਜਾਵੀਂ।
ਰਿਸ਼ਤਾ ਉਹ ਲੈਂਦਾ ਨਹੀਂ ਅਗਲਾ।
ਤਾਂ ਮੈਂ ਡਿਸਪੋਜ਼ਲ ਲੈ ਕੇ ਆਉਣਾ ਮੈਂ ਤਾਂ ਸੇਬੀ ਦਾ ਅੱਡਾ ਆਪਦਾ।
ਅੱਛਾ।
ਆਈ।
ਹੱਥ ਹੱਥ ਆ ਗਿਆ ਰੇ ਹੈ ਜੱਸ।
ਚੱਪਾ।
ਪਤਾ ਨਹੀਂ ਯਾਰ, ਪਤਾ ਨੀ ਲੱਡੂ ਜਿਹਾ ਕਰਕੇ ਆ ਗਿਆ।
ਚੱਪਾ ਰੈਡੀ। ਉਹ ਯਾਰ ਨਹੀਂ ਤਾਂ ਮੈਂ ਸ਼ਾਰਟ ਕੱਢ ਲੈਂਦਾ।
ਕਰਦੇ ਕਰ।
ਐਕਸ਼ਨ।
ਲੈ, ਅੱਜ ਫੇਰ ਡੱਕ ਕੇ ਆ ਗਿਆ ਇਹ।
ਕੱਟ ਨਾ, ਬੋਲਣਾ ਨਹੀਂ ਆਪਾਂ।
ਉਹਨਾਂ ਕੋ ਬੋਲ ਦੋ ਮੈਡਮ ਪ੍ਰੋਪਰ ਜਿਹਾ। ਅੱਜ ਫੇਰ ਡੱਕ ਕੇ ਆ ਗਿਆ, ਉਹ ਮੈਂ ਮਰ ਜਾ ਲਈ ਵੀ ਘਰ ਦੀ ਫਿਰਦਾ।
ਫੀਲਿੰਗਸ ਬੋਲੋ।
Retake, retake, retake.
Ready, action.
ਲੈ, ਅੱਜ ਫੇਰ ਡੱਕ ਕੇ ਆ ਗਿਆ, ਲਈ ਵੀ ਘਰ ਦੀ ਫਿਰਦਾ।
ਕੱਟ ਤੇਰੀ ਗੱਲ ਕੋਈ ਨਾ, ਦੁਬਾਰਾ ਬੋਲ, ਦੁਬਾਰਾ ਅੱਜ ਬੋਲ ਦੋ।
ਹਾਂਜੀ।
ਚਾਹਤੀ।
ਰੈਡੀ, ਐਕਸ਼ਨ।
ਲਈ ਵੀ।
ਹਾਂਜੀ।
ਲਓ ਵੀ ਅਗਲੀ ਰੀਲ ਦੀ ਤਿਆਰੀ ਹੈ।
ਹਾਂ ਜੀ ਹਾਂ, ਰੀਲਾਂ ਵਾਧੂ ਨਾ, ਡਰੈਸ ਅਗਲੀਆਂ ਚ ਕਰਾਂਗੇ ਜੀ।
ਡਰੈਸ ਚੇਂਜ ਕਰੇਗਾ ਹੁਣ? ਅੱਛਾ।
10 10 ਕੇ ਬਣਾ ਦਾਂਗੇ, 60 ਰੀਲਾਂ ਭੜਕਾ ਦਾਂਗੇ ਭਰਾ ਇੱਕ ਦਿਨ ਦਾ।
ਇਕੱਠੀ ਠੇਕਾ ਲੈ ਲਿਆ ਜਦਾ ਹੈ।
ਹਾਂ,
ਆਹ ਦੇਖੋ ਸਰ, ਆਹ।
ਵਾਧੂ ਵਾਧੂ।
ਸੰਦ ਚੱਕ ਕਰਕੇ ਰਸਨਿਆ, ਦੇਖੋ ਇੱਧਰ ਚਾਕੂ ਤੇ ਇਹ
ਠੀਕ ਹੈ।
ਕੋਈ ਇੱਕ ਚੱਕਰ ਨਹੀਂਗਾ, ਰੀਲਾਂ ਕਬਾਦੂ ਅਮਰ ਲਵੇ।
ਹੈ। ਕਬਾਦੂ।
ਹਾਂ,
ਓਏ ਦੋ ਲੱਡੂ ਦੀ ਉਹ ਰੀਲ ਬਣਾ ਲਈ ਸੀ। ਕਹਿੰਦਾ ਘਰੇ ਦੋ ਲੱਡੂ ਵੱਧ ਦਹੀਂ ਅੰਮੀਏ।
ਕਿਹੜੀ?
ਕੱਖ ਕੱਖ ਨਹੀਂ ਹੁੰਦਾ ਉੱਥੇ, ਕੱਖ ਕੱਖ ਹੋ ਗਿਆ ਮਾਰੇ ਵੱਟ ਦੇ ਇੱਕ ਲੱਡੂ ਜਾਂਦੀ।
ਕਿਉਂ?
ਜੀਜੂ ਤਾਂ ਕਿੱਧਰ ਗਿਆ?
ਰੀਲਾਂ ਦੁਬਾਰੇ ਸਿਲੈਕਟ ਕਰ ਰਿਹਾ ਹੁਣ ਜੱਸ।
ਰੈਡੀ, ਚੱਪਾ ਚੱਪਾ, ਐਕਸ਼ਨ।
ਦੁਬਾਰਾ ਕਰ ਲਿਆ ਹੁਣ ਆਪਾਂ।
ਛੇਤੀ ਕਰ, ਹਜੇ ਝਾੜੂ ਵੀ ਵਾਜਾਂ ਮਾਰਦਾ।
ਸੱਚੀ ਮਾਰਦਾ ਓਏ।
ਛੇਤੀ ਕਰ, ਹਜੇ ਝਾੜੂ ਵੀ ਵਾਜਾਂ ਮਾਰਦਾ।
ਓਕੇ।
ਸੋਚਣ ਲੱਗ ਰਿਹਾ।
ਉਹ ਇਹਦਾ ਪਾਰਟ 2 ਕਰ ਦਿੰਦੇ ਆ।
ਮਣੀ, ਇੱਧਰ ਆ ਮਾੜਾ ਜਿਹਾ, ਤੇਰਾ ਫੇਸ ਲਈਏ।
ਮੇਰੇ ਵਿੱਚ ਤੋਂ ਕੀ ਅੰਬ ਕਰਾਏਗਾ?
ਕਿਉਂ? ਬੱਦਲ ਦੇ ਕਿੰਨੇ ਸਾਫ ਆਉਂਦੇ ਨੇ ਹਨਾ ਓਏ।
ਚੈੱਕ ਕਰੋ ਮਿੱਤਰੋ, ਬੱਦਲ ਨੇ ਕੈਨੇਡਾ ਦੇ।
ਚੱਲ ਦੁਬਾਰਾ ਕਰ, ਉਹ ਅੱਡ ਕੱਢ ਦਾਂਗੇ ਰੀਲ।
ਕੈਨੇਡਾ ਦੇ ਬੱਦਲ ਨੇ, ਚੈੱਕ ਕਰ ਸਕਦੇ ਹੋ। ਅੱਗੇ ਬਹਿ ਜਾਓ ਨਾ, ਇੰਨਾ ਟਾਈਮ ਲੱਗਦਾ ਤਿਆਰ ਹੋਣ ਚ, ਆਪਾਂ ਪਹਿਲੀ ਲੇਟ ਆ। ਤੂੰ ਮੇਰੇ ਵਾਂਗੂ ਤਿਆਰ ਹੋਇਆ ਕਰ, ਮੇਰੇ ਵਾਂਗੂ। ਉਹ ਕੁਛ ਤੇਰੇ ਵਾਂਗੂ ਫਿਰ ਖੜੇ ਇੱਕ ਮਿੰਟ ਆ ਬਸ, ਇੰਨਾ ਕਰਕੇ ਲੱਗ ਜਾਣਾ।
ਵੀ ਆਹ ਪਿਆ ਉੱਥੇ ਬੇਇੱਜ਼ਤੀ
ਠੀਕ ਹੈ।
ਰੈਡੀ?
ਕੀ ਬੋਲਦਾ ਕਰ ਵੀ ਇੱਕ ਤਾਂ ਪਰਲੇ ਦਾ ਖੜਾ ਨਹੀਂ ਛੱਡਦਾ ਹੈਗਾ।
ਰੈਡੀ।
ਯੈਸ।
ਜ਼ਿਆਦਾ ਵੱਡੀ ਨਾ ਖਿੱਚੋ ਉਹਨੂੰ, ਕਿਉਂਕਿ ਪਰ ਬਹੁਤ ਵੱਡੀ ਬਣ ਜਾਂਦੀ ਹੈ। ਰੈਡੀ?
ਇੱਥੇ ਠੀਕ ਹੈ ਜੀ।
ਹਾਂਜੀ ਹਾਂਜੀ, ਇੱਧਰ ਸਾਹਮਣੇ ਫੇਸ ਕਰਕੇ ਖੜੇ ਰਹੋ।
ਮੇਰੇ ਡਾਕਟਰ
ਇੱਧਰ ਸਾਡਾ ਬੰਦਾ ਤੀਵੀਂ ਬਣਨ ਲੱਗ ਰਿਹਾ।
ਆ ਛੋਟੀ ਡੱਬੀ ਲਿਆਂਦੀ ਹੈ?
ਰੀਲਾਂ ਵਾਸਤੇ ਦੇਖੋ ਕੀ ਕੁਛ ਕਰਨਾ ਪੈਂਦਾ ਕਹਿੰਦੇ ਯਾਰ।
ਛੋਟੀ ਡੱਬੀ ਲਿਆਂਦੀ ਹੈ ਇੱਥੇ? ਨਹੀਂ ਲਿਆਂਦੀ ਨਾ।
ਹੈ ਜੱਸ?
ਹਾਂਜੀ।
ਉਹ ਡੱਬੀ ਜ਼ਿਆਦਾ
ਰੀਲਾਂ ਵਾਸਤੇ ਆ ਕੁਛ ਕਰਨਾ ਪੈਂਦਾ ਹੈ।
ਹੋਰ ਇੱਕ ਬੰਦੇ ਨੂੰ ਕੁੜੀ ਬਣਨਾ ਪੜ ਗਿਆ,
ਸੂਟ ਇਹਦੇ ਆਇਆ ਨਹੀਂ ਗਾ ਨਾ, ਐਂ ਉਹ ਕਰ ਲਿਆ ਦੂਜੇ ਲੋਟੇ ਜਗਾੜ ਜਿਹਾ ਲਾ ਕੇ ਸੈੱਟ ਕਰ ਲਿਆ।
ਜੁਗਾੜ ਲਾ ਲਿਆ।
ਬੋਲ ਕੇ ਦਿਖਾ ਦੇ ਕੁੜੀਆਂ ਵਾਂਗੂ ਫਿਰ।
ਟਹਿ ਜਾਣ।
ਕੀ ਦੇਖਦਾ? 4 ਵੱਜ ਗਏ ਬਾਈ ਸੀ, ਮਤਲਬ 11 ਵਜੇ ਦੇ ਲੱਗੇ ਹੋਏ ਆ ਸ਼ੂਟ ਕਰਨ। ਤੇ ਇੱਧਰ ਸਾਡਾ ਪ੍ਰੋਡਿਊਸਰ ਹੋ ਬੈਠਿਆ ਸਾਹਮਣੇ। ਪ੍ਰੋਡਿਊਸਰ ਕਿਉਂ ਥੱਕ ਗਿਆ ਓਏ?
ਨਾ, ਹੁਣ ਬੈਠਾ ਰੈਸਟ ਕਰ ਰਿਹਾ।
ਤੇ ਮੌਸਮ ਵੀ ਅੱਜ ਯਾਰ ਸਵੇਰੇ ਸਵੇਰੇ ਆ ਦੇਖੋ, ਸਵੇਰੇ ਦਾ ਕਾਹਨੂੰ ਹੁੰਦਾ, ਸ਼ਾਮ ਹੋ ਗਈ। ਸਵੇਰੇ ਵਧੀਆ ਦੀ, ਹੁਣ ਬੱਦਲਵਾਈ ਜੀ ਠੀਕ ਠਾਕ ਹੀ ਹੋ ਗਈ। ਤੇ ਇਹਦੇ ਸਾਡਾ ਬੰਦਾ ਹੋ ਗਿਆ ਰੈਡੀ ਹੈ।
ਖੜ ਗਈ ਓਏ, ਖੜ ਗਈ ਅਜੇ।
ਬਸ ਸਹੀ, ਓਕੇ ਦੀ ਸਟੈਡੀ ਗੋ। ਤੇ ਹੁਣ ਤੁਸੀਂ ਤੁਹਾਨੂੰ ਦਿਖਾਉਂਦੇ ਆ ਬਈ ਝਲਕ ਕਿੱਧਰੋਂ ਕੀ ਚੀਜ਼ ਨਿਕਲੂਗੀ।
ਖੜਦਾ ਯਾਰ, ਔਰਾ ਜਾ ਬਣਦਾ
ਵੇਟ ਕਰੋ ਥੋੜਾ ਜਿਹਾ ਟਾਈਮ।
ਔਰਾ ਬਣਦਾ। ਰੈਡੀ, ਐਕਸ਼ਨ।
ਦੇਖੀ ਦੇਖੀ।
ਸੁਰਖੀ ਘੱਟ ਲੱਗਦੀ ਹੈ ਨਾ ਓਏ।
ਯਾਰ ਆਨ ਕਰਕੇ ਜੱਤ ਨੇ।
ਹੁਣ ਅਸੀਂ ਕਰਾਂਗੇ ਬਾਹਰ, ਕਿਉਂ ਨਹੀਂ? ਮੌਸਮ ਖਰਾਬ ਹੈ ਤਾਂ ਵੀ ਸ਼ੂਟ ਅੱਜ।
ਦੇਖਦੇ ਹਾਂ, ਚੱਲ ਜਿੰਨਾ ਕੁ ਹੋਇਆ।
ਮੈਂ ਸਵੇਰ ਦਾ ਆਇਆ ਹਾਂ, ਦੇਖ ਲਾ ਮਣੀਆਂ ਦਾ ਹਜੇ ਤੱਕ ਵਿਹਲਾ ਨਹੀਂ ਕਰਿਆ ਹੈਗਾ। ਬੰਦੇ ਸਾਡੇ ਦੋ ਉਹ ਆਉਂਦੇ ਨੇ ਪਿੱਛੇ।
ਲੈ ਵਿਹਲਾ ਹੈ ਆਪਦੇ ਵੇਲੇ ਕਹਦੇ ਕਰ ਵੀ ਵਿਹਲੇ ਕਰ ਦੋ ਬਾਈ।
ਆਇਆ ਕਿਸੇ ਵੀ
ਸੇਬੀ।
ਹੈਲੋ, ਕੀ ਹਾਲ ਆ
ਕਿਸੇ ਵੀ।
ਇੱਧਰ ਆ ਜਾਓ ਯਾਰ, ਜੇ ਉੱਧਰ ਜਾਣਾ ਉੱਧਰ
ਬੱਚੇ?
ਕਿੱਧਰ ਜਾਣਾ ਹੈ?
ਚੱਲਣਾ, ਇੱਧਰ ਚੱਲਣਾ ਹੈ।
ਕੁਵਾਰੇ।
ਓਏ ਇੱਧਰ ਚੱਲਣਾ ਯਾਰ।
ਇਧਰ ਲੋਕੇਸ਼ਨ ਦੱਸ, ਮਣੀ ਦੱਸੂਗਾ। ਬੱਦਲ ਦੇਖ ਓਏ।
ਕੈਨੇਡਾ ਦੇ ਨੇ।
ਕਲੇ ਬੱਦਲ ਚੜ ਕੇ ਆ ਗਈਆਂ ਕਕਣੀਆਂ।
ਕਿ ਕਣੀਆਂ।
ਕਿਹੜਾ
ਕਣੀਆਂ।
ਲੈ ਵੀ ਗੀਤ ਗੀਤ ਜੱਸ ਗੀਤ ਸੁਣਾਊਗਾ, ਗੀਤ ਸੁਣਾਊਗਾ ਜੱਸ।
ਮੈਂ ਕਿਹੜੇ ਗੱਲਾਂ ਮਾਰਦੇ ਰਹਿਣਾ।
ਕਗੀਤ ਤੋਂ ਸੁਣਾ ਦਈਏ, ਲੋਕ ਨਾ ਕਿਤੇ ਕੜਾਂਗਾ ਲੈ ਕੇ ਵੜ ਜੂ।
ਸੁਣਾ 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 ਸੁਣਾ।
ਲੈ ਬੱਦਲ ਚੜ ਕੇ ਆ ਗਿਆ, ਆ ਗਈਆਂ ਕਣੀਆਂ, ਨੀ ਤੈਨੂੰ ਔਸਮ ਔਸਮ ਜਾਪਦਾ ਕਿ ਮੇਰੀ ਕਕਾ ਜਾਨ ਤੇ ਬਣੀਆਂ।